ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਜੀ ਮਟਰ ਕੜੀ। ਸਿੰਪਲ ਕੜੀ ਚਾਵਲ ਤਾਂ ਆਪਾਂ ਬਹੁਤ ਵਾਰੀ ਖਾਦੇ ਆ, ਪਰ ਇਸ ਵਾਰ ਇਸ ਸਰਦੀ ਅੱਜ ਆਪਾਂ ਸਿੰਪਲ ਕੜੀ ਨੂੰ ਥੋੜਾ ਜਿਹਾ ਡਿਫਰੈਂਟ ਵੇ ਨਾਲ ਪਕਾਵਾਂਗੇ, ਇੱਕ ਡਿਫਰੈਂਟ ਤੜਕਾ ਲਗਾਵਾਂਗੇ। ਤੇ ਵੈਸੇ ਵੀ ਇਹ ਮੌਸਮ ਜਿਹੜਾ ਆ ਮਟਰਾਂ ਦਾ ਆ, ਤੇ ਇਸ ਵਾਰ ਮਟਰਾਂ ਵਾਲੀ ਕੜੀ ਵੀ ਟਰਾਈ ਕਰਕੇ ਦੇਖੋ। ਸੋ ਇਸ ਕੜੀ ਨੂੰ ਰੈਡੀ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਲੈ ਲਈ ਹੈ ਜੀ ਅੱਧਾ ਕਿਲੋ ਦਹੀਂ। ਦਹੀਂ ਦੇ ਵਿੱਚ ਅਸੀਂ ਪਾ ਲਿਆ ਬੇਸਨ ਇੱਕ ਕੱਪ। ਉਸ ਤੋਂ ਬਾਅਦ ਇਹਦੇ ਵਿੱਚ ਆਪਣੇ ਥੋੜੇ ਜਿਹੇ ਬੇਸਿਕ ਮਸਾਲੇ, ਜਿਵੇਂ ਕਿ ਨਮਕ, ਮਿਰਚ, ਹਲਦੀ, ਥੋੜਾ ਜਿਹਾ ਸੁੱਕੀ ਮੇਥੀ ਤੇ ਕਾਲੀ ਮਿਰਚ ਵੀ ਪਾਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਸੁੱਕਾ ਸੁੱਕਾ ਹੀ ਮਿਲਾ ਲਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਦਹੀਂ ਦੇ ਨਾਲ ਫੈਂਟ ਲਾਂਗੇ ਅੱਛੀ ਤਰ੍ਹਾਂ। ਫਿਰ ਬਾਅਦ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮੈਂ ਇੱਥੇ ਪਾਣੀ ਦੀ ਜਗ੍ਹਾ ਲੱਸੀ ਮਿਕਸ ਕਰ ਰਹੀ ਹਾਂ। ਲੱਸੀ ਐਡ ਕਰਨ ਨਾਲ ਕੜੀ ਦਾ ਫਲੇਵਰ ਹੋਰ ਵੀ ਜ਼ਿਆਦਾ ਐਨਹੈਂਸ ਹੋ ਜਾਂਦਾ ਆ। ਇੱਕ ਵਾਰ ਟਰਾਈ ਜ਼ਰੂਰ ਕਰਿਓ ਤੁਸੀਂ। ਤੇ ਬਾਕੀ ਜਿਹੜੀ ਸਾਡੀ ਲੱਸੀ ਹੈ, ਉਹ ਆਪਾਂ ਬਹੁਤ ਜ਼ਿਆਦਾ ਖੱਟੀ ਨਹੀਂ ਲਈ, ਪਰ ਜੇ ਤੁਹਾਨੂੰ ਬਹੁਤ ਜ਼ਿਆਦਾ ਖੱਟੀ ਕੜੀ ਪਸੰਦ ਹੈ ਤਾਂ ਤੁਸੀਂ ਖੱਟੀ ਲੱਸੀ ਵੀ ਲੈ ਸਕਦੇ ਹੋ। ਤੇ ਮੇਰੀ ਦਹੀਂ ਤੇ ਲੱਸੀ ਦੋਨੇ ਹੀ ਜਿਹੜੇ ਆ ਉਹ ਨਾਰਮਲ ਹੀ ਖੱਟੇ ਨੇ, ਬਹੁਤ ਜ਼ਿਆਦਾ ਨਹੀਂ ਹੈ। ਉਸ ਤੋਂ ਬਾਅਦ ਜਦ ਤੱਕ ਅਸੀਂ ਆਪਣਾ ਤੜਕਾ ਵੀ ਰੈਡੀ ਕਰ ਲੈਂਦੇ ਆ। ਤੜਕਾ ਰੈਡੀ ਕਰਨ ਲਈ ਅਸੀਂ ਸਰੋਂ ਦੇ ਤੇਲ ਦੇ ਵਿੱਚ ਪੰਜ ਪੂਰਨ ਜਿਹੜੇ ਸਾਡੇ ਮਸਾਲੇ ਹੁੰਦੇ ਨੇ, ਉਹਦੇ ਵਿੱਚ ਕਲੌਂਜੀ ਆ ਜਾਂਦੀ ਹੈ, ਰਾਈ ਐਡ ਕਰਦੇ ਹਾਂ, ਸੌਂਫ ਐਡ ਕਰਦੇ ਹਾਂ, ਜੀਰਾ ਐਡ ਕਰਦੇ ਹਾਂ ਤੇ ਮੇਥੀ ਦੇ ਦਾਣੇ ਐਡ ਕਰਦੇ ਹਾਂ। ਇਹ ਪੰਜ ਪੂਰਨ ਮਸਾਲੇ ਹੁੰਦੇ ਆ। ਇਹਨਾਂ ਨੂੰ ਐਡ ਕਰਕੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਤੇਜ ਪੱਤਾ ਵੀ ਪਾਇਆ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਤੜਕਣ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਲਾਂਗੇ ਤੇ ਪਿਆਜ਼ਾਂ ਨੂੰ ਆਪਾਂ ਭੁੰਨ ਲਾਂਗੇ। ਬਹੁਤ ਜ਼ਿਆਦਾ ਨਹੀਂ ਪਕਾਵਾਂਗੇ, ਸਿਰਫ ਹਲਕੇ ਟਰਾਂਸਲੂਸੈਂਟ ਹੀ ਕਰਾਂਗੇ। ਜਿੱਦਾਂ ਹੀ ਸਾਡੇ ਪਿਆਜ਼ ਥੋੜੇ ਜਿਹੇ ਭੁੰਨੇ ਜਾਣ, ਇਹਦੇ ਵਿੱਚ ਅਸੀਂ ਲਸਣ ਅਦਰਕ ਦਾ ਪੇਸਟ ਪਾ ਲਾਂਗੇ। ਉਹਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਹੁਣ ਜਦੋਂ ਇਹ ਹਲਕੇ ਹਲਕੇ ਗੋਲਡਨ ਬਰਾਊਨ ਹੋਣ ਲੱਗ ਜਾਣ ਸਾਡੇ ਪਿਆਜ਼ ਤੇ ਲਸਣ ਅਦਰਕ ਦਾ ਪੇਸਟ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਟਮਾਟਰਾਂ ਨੂੰ ਪੀਸ ਕੇ। ਤੇ ਟਮਾਟਰ ਸਾਡੇ ਇਹਦੇ ਵਿੱਚ ਜਿੱਦਾਂ ਹੀ ਐਡ ਕਰੇ ਜਾਣਗੇ, ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰਾਂਗੇ ਨਮਕ। ਜਿੱਦਾਂ ਹੀ ਅਸੀਂ ਨਮਕ ਐਡ ਕਰਨਾ, ਸਾਡੇ ਟਮਾਟਰ ਜਿਹੜੇ ਆ ਬਿਲਕੁਲ ਸੌਫਟ ਹੋ ਜਾਂਦੇ ਆ ਤੇ ਜਲਦੀ ਪੱਕ ਜਾਂਦੇ ਆ।
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਮਸਾਲੇ ਪਾ ਲਾਂਗੇ, red chilli powder, turmeric powder, ਥੋੜ੍ਹਾ ਜਿਹਾ ਗਰਮ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਭੁੰਨ ਲੈਣਾ ਆ ਤੇ ਥੋੜ੍ਹੀ ਜਿਹੀ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਵੀ ਪਾਵਾਂਗੇ ਇਹਨੂੰ ਕਲਰ ਦੇਣ ਲਈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਪਕਾ ਲੈਣਾ ਆ ਤੇ ਪਕਾਉਣ ਤੋਂ ਬਾਅਦ ਅਸੀਂ ਆਪਣੇ ਮਟਰ ਜਿਹੜੇ ਆ ਉਹ ਐਡ ਕਰ ਲਾਂਗੇ ਤਾਂ ਕਿ ਸਾਡੇ ਜਿਹੜੇ ਮਟਰ ਆ ਉਹ ਅੱਛੀ ਤਰ੍ਹਾਂ ਨਾਲ ਪੱਕ ਜਾਣ। ਤੇ ਕੜ੍ਹੀ ਪਾਉਣ ਤੋਂ ਪਹਿਲਾਂ ਆਪਾਂ ਥੋੜ੍ਹੀ ਦੇਰ ਲਈ ਮਟਰਾਂ ਨੂੰ ਢੱਕ ਕੇ ਪਕਾ ਲੈਣਾ ਆ ਤਾਂ ਕਿ ਸਾਡੇ ਮਟਰ ਵਧੀਆ ਤਰ੍ਹਾਂ ਸੌਫਟ ਹੋ ਜਾਣ। ਤੇ ਇੱਕ ਅੱਧਾ ਮਿੰਟ ਅਸੀਂ ਮਟਰਾਂ ਨੂੰ ਇਹਦੇ ਵਿੱਚ ਪਕਾ ਲਿਆ ਤੜਕੇ 'ਚ, ਬਹੁਤ ਵਧੀਆ ਤਰ੍ਹਾਂ ਸਾਡੇ ਮਟਰ ਸੌਫਟ ਹੋ ਗਏ ਨੇ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਸਾਡਾ ਉਹੀ ਦਹੀਂ ਲੱਸੀ ਦਾ ਘੋਲ, ਜੋ ਕਿ ਅਸੀਂ ਤੜਕਾ ਲਗਾਉਣ ਤੋਂ ਪਹਿਲਾਂ ਰੈਡੀ ਕਰਕੇ ਰੱਖ ਲਿਆ ਸੀਗਾ। ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਅਪ ਕਰ ਲਾਂਗੇ ਤੜਕੇ ਦੇ ਵਿੱਚ ਤੇ ਉਸ ਤੋਂ ਬਾਅਦ ਇਹਨੂੰ ਅਸੀਂ ਲਗਾਤਾਰ ਚਲਾਉਂਦੇ ਰਵਾਂਗੇ ਤਾਂ ਤਾਂ ਕਿ ਸਾਡੀ ਜਿਹੜੀ ਦਹੀਂ ਹੈ ਉਹ ਫਟੇ ਨਾ ਤੇ ਨਾਲੇ ਇਹ ਥੱਲੇ ਲੱਗੇ ਵੀ ਨਾ ਕੜਾਹੀ 'ਚ। ਇਸ ਕਰਕੇ ਇਹਨੂੰ ਆਪਾਂ ਲਗਾਤਾਰ ਚਲਾ ਚਲਾ ਕੇ ਜਦ ਤੱਕ ਕਿ ਇੱਕ ਉਬਾਲ ਨਹੀਂ ਆ ਜਾਂਦਾ ਉਦੋਂ ਤੱਕ ਅਸੀਂ ਇਹਨੂੰ ਲਗਾਤਾਰ ਚਲਾਵਾਂਗੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰਾਂਗੀ ਪਾਣੀ ਇਹਦੀ ਕੰਸਿਸਟੈਂਸੀ ਨੂੰ ਸੈੱਟ ਕਰਨ ਲਈ। ਜਿੰਨਾ ਕੁ ਤੁਹਾਨੂੰ ਪਾਣੀ ਦੀ ਜ਼ਰੂਰਤ ਮਹਿਸੂਸ ਹੋਵੇ ਤੁਸੀਂ ਓਨਾ ਕੁ ਇਹਦੇ ਵਿੱਚ ਐਡ ਕਰਕੇ ਇਹਨੂੰ ਅੱਛੀ ਤਰ੍ਹਾਂ ਨਾਲ ਘੋਲ ਲਓ ਤੇ ਵਧੀਆ ਤਰ੍ਹਾਂ ਨਾਲ ਇਹਨੂੰ ਪਕਾਉਂਦੇ ਜਾਓ ਖੁੱਲ੍ਹੇ ਵਿੱਚ ਤੇ ਇਹਨੂੰ ਉਬਲਣ ਦਿਓ ਤੇ ਵਿੱਚ ਵਿੱਚ ਚਲਾਉਂਦੇ ਰਹੋ। ਤੇ ਵੇਖੋ ਜੀ, ਸਾਡੀ ਕੜ੍ਹੀ ਮਟਰਾਂ ਵਾਲੀ ਬਹੁਤ ਹੀ ਟੇਸਟੀ ਬਣ ਕੇ ਰੈਡੀ ਹੈ। ਹੁਣ ਆਪਾਂ ਇਹਨੂੰ ਦੇਵਾਂਗੇ ਇੱਕ ਛੋਟਾ ਜਿਹਾ ਤੜਕਾ। ਤੜਕੇ ਲਈ ਅਸੀਂ ਇੱਕ ਛੋਟੀ ਤੜਕੇਦਾਣੀ ਲਈ ਹੈ। ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਇਆ ਥੋੜ੍ਹਾ ਜਿਹਾ, ਨਾਲ ਹੀ ਐਡ ਕਰਾਂਗੇ ਜੀਰਾ, ਰਾਈ ਤੇ ਸੁੱਕੀ ਲਾਲ ਮਿਰਚ, ਹਰੀ ਮਿਰਚ ਤੇ ਕੜ੍ਹੀ ਪੱਤੇ। ਇਹਨਾਂ ਦਾ ਜਿਹੜਾ ਤੜਕਾ ਆ ਉਹਨੇ ਕੜ੍ਹੀ ਨੂੰ ਇੱਕ ਅਲੱਗ ਹੀ ਲੈਵਲ ਤੇ ਲੈ ਜਾਣਾ ਤੇ ਅਲੱਗ ਹੀ ਟੇਸਟ ਦੇਣਾ ਆ। ਨਾਲ ਹੀ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਸੁੱਕੀ ਮੇਥੀ ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਵੀ ਐਡ ਕੀਤਾ ਕਲਰ ਦੇਣ ਲਈ ਤੇ ਬਹੁਤ ਹੀ ਵਧੀਆ ਸਾਡਾ ਇਹ ਤੜਕਾ ਬਣ ਕੇ ਬਿਲਕੁਲ ਰੈਡੀ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਨਾਲ ਕੜ੍ਹੀ ਨੂੰ ਜ਼ਰੂਰ ਬਣਾਇਓ, ਪਕੌੜਿਆਂ ਦਾ ਵੀ ਯੱਬ ਨਹੀਂ ਰਹਿੰਦਾ, ਪਕੌੜੇ ਵੀ ਨਹੀਂ ਕੱਢਣੇ ਪੈਂਦੇ ਤੇ ਇਹ ਕੜ੍ਹੀ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਇਸ ਕੜ੍ਹੀ ਨੂੰ ਜ਼ਰੂਰ ਜ਼ਰੂਰ ਟਰਾਈ ਕਰਿਓ। ਇਸ ਵਿੰਟਰ 'ਚ ਇਹ ਕੜ੍ਹੀ ਨੂੰ ਇੱਕ ਵਾਰ ਟਰਾਈ ਕਰਨਾ ਤਾਂ ਬਣਦਾ ਆ। ਤੇ ਹੁਣ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ ਤੇ ਤੁਸੀਂ ਵੀ ਇਹ ਰੈਸਿਪੀ ਆਪਣੇ ਘਰ 'ਚ ਟਰਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ, ਤੇ ਜੇ ਇਹਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਹ ਵੀ ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਬਹੁਤ ਹੀ ਜ਼ਬਰਦਸਤ ਤੇ ਟੇਸਟੀ ਇਹ ਕੜ੍ਹੀ ਮਟਰ ਬਣ ਕੇ ਤੇ ਬਹੁਤ ਕੁਇਕਲੀ ਬਣ ਕੇ ਰੈਡੀ ਹੋ ਜਾਂਦੇ ਆ। ਤੁਸੀਂ ਵੀ ਇਹਨੂੰ ਜ਼ਰੂਰ ਜ਼ਰੂਰ ਟਰਾਈ ਕਰਿਓ ਜੀ। ਤੇ ਮੈਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਤੇ ਮੇਰੀ ਇਸ ਵੀਡੀਓ ਨੂੰ ਇੱਥੋਂ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਤਾਂ ਇਹਨੂੰ ਇੰਜੋਏ ਕਰ ਰਹੀ ਹਾਂ ਜੀ ਰਾਈਸ ਦੇ ਨਾਲ, ਜੀਰਾ ਰਾਈਸ ਦੇ ਉੱਪਰ ਇਹ ਜਿਹੜੀ ਮਟਰ ਕੜੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਨਾਲ ਹੀ ਇਹਦੇ ਵਿੱਚ ਮੈਂ ਸਰਵ ਕਰ ਰਹੀ ਹਾਂ ਜੀ ਹਰੀ ਚਟਨੀ। ਇਹ ਚਟਨੀ ਜਿਹੜੀ ਹੈ ਮੂਲੀਆਂ ਦੀ ਚਟਨੀ ਹੈ, ਇਹ ਪੁਦੀਨੇ ਦੀ ਚਟਨੀ ਨਹੀਂ ਹੈਗੀ ਤੇ ਇਹ ਬਹੁਤ ਹੀ ਟੇਸਟੀ ਲੱਗਦੀ ਹੈ ਇਸ ਮਟਰ ਕੜੀ ਦੇ ਨਾਲ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੀ ਕਿਸੇ ਹੋਰ ਵਧੀਆ ਰੈਸਪੀ ਦੇ ਨਾਲ। ਤਦ ਤੱਕ ਲਈ ਖੁਸ਼ ਰਹੋ ਤੇ ਆਪਣਾ ਧਿਆਨ ਰੱਖੋ। Take care and bye bye.